ਜਾਗਰਣ ਮੌਕੇ ਤੇ ਅਫਸਾਨਾ ਖਾਨ ਦੇ ਘਰ ਪਹੁੰਚੇ sidhu moosewala ਦੇ ਮਾਪੇ, ਲਿਆ ਸਾਈਂ ਜੀ ਦਾ ਆਸ਼ੀਰਵਾਦ। ਅਫਸਾਨਾ ਖਾਨ ਪੰਜਾਬੀ ਇੰਡਸਟਰੀ ਦਾ ਉਹ ਨਾਮ ਹੈ ਜੋ ਕਿ ਕਿਸੇ ਪਹਿਚਾਨ ਦਾ ਮੁਹਤਾਜ ਨਹੀਂ। ਅਫਸਾਨਾ ਸੋਸ਼ਲ ਮੀਡੀਆ ਤੇ ਕਿੰਨੀ ਜ਼ਿਆਦਾ ਐਕਟਿਵ ਹੈ, ਇਹ ਤਾਂ ਸਾਰੇ ਜਾਣਦੇ ਹੈ। ਰੀਸੈਂਟ ਅਫਸਾਨਾ ਖਾਨ ਨੇ ਆਪਣੇ ਘਰ ਸਾਈਂ ਸੰਧਿਆ ਕਰਵਾਈ, ਜਿਸ ਮੌਕੇ ਤੇ sidhu moosewala ਦੇ ਮਾਪੇ ਵੀ ਪਹੁੰਚੇ। ਇਸ ਗੱਲ ਦੀ ਜਾਣਕਾਰੀ ਅਫਸਾਨਾ ਖਾਨ ਵੱਲੋਂ ਹੀ ਉਸਦੇ ਸੋਸ਼ਲ ਮੀਡੀਆ ਰਾਹੀਂ ਦਿੱਤੀ ਗਈ। ਅਫਸਾਨਾ ਖਾਨ ਨੇ sidhu moosewala ਦੇ ਮਾਪਿਆਂ ਦੇ ਨਾਲ ਵੀਡੀਓ ਨੂੰ ਸਾਂਝਾ ਕਰਦੇ ਹੋਏ ਕੈਪਸ਼ਨ 'ਚ ਲਿਖਿਆ, "ਮੰਮਾ ਪਾਪਾ ਅੱਜ ਆਏ, ਸਿੱਧੂ ਬਾਈ ਹੁੰਦੇ ਮੈਨੂੰ ਹੋਰ ਚੰਗਾ ਲੱਗਣਾ ਸੀ।" ਇਸੇ ਦੇ ਨਾਲ ਉਹਨਾਂ ਨੇ ਇੱਕ ਹੋਰ ਵੀਡੀਓ ਸਾਂਝਾ ਕੀਤੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਈਂ ਸੰਧਿਆ ਤੋਂ ਬਾਅਦ ਕਿਸ ਤਰ੍ਹਾਂ ਘਰ ਦੇ ਵਿੱਚ ਬੈਠ ਕੇ ਸਾਰਿਆਂ ਨੇ ਭਜਨ ਗਾਏ ਤੇ ਮਹਿਫਿਲ ਸਜਾਈ। ਇਸੇ ਤਰ੍ਹਾਂ sidhu moosewala ਦੇ ਚਾਹਣ ਵਾਲੇ ਤੇ sidhu moosewala ਨੂੰ ਜੋ ਫੈਨਸ ਫੋਲੋ ਕਰਦੇ, ਉਹ ਹਰ ਜਗ੍ਹਾ ਪਹੁੰਚ ਜਾਂਦੇ ਹੈ। ਇਸੇ ਤਰ੍ਹਾਂ ਕੁਝ ਅਫਸਾਨਾ ਖਾਨ ਦੇ ਘਰ ਵੀ ਪਹੁੰਚੇ ਤੇ ਉਸੇ ਦੌਰਾਨ ਉਹਨਾਂ ਨੇ ਸਿੱਧੂ ਦੇ ਮਾਪੇ ਜਦੋਂ ਉੱਥੇ ਪਹੁੰਚੇ ਤਾਂ ਵੀਡੀਓਜ਼ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ ਸ਼ੁਰੂ ਕਰ ਦਿੱਤੀਆਂ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਫਸਾਨਾ ਖਾਨ ਦੇ ਨਾਲ ਸਿੱਧੂ ਦੇ ਮਾਪੇ ਬੈਠੇ ਹੈ ਤੇ ਉਹ ਸਾਰੇ ਜਾਣੇ ਰਲ ਮਿਲ ਕੇ ਗੱਲਾਂ ਬਾਤਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਜ਼ਰੂਰ ਸਾਂਝਾ ਕਰੋ।
ਸੋ ਬਹੁਤ ਬਹੁਤ ਮੁਬਾਰਕਾਂ ਜੀ। ਸਭ ਤੋਂ ਪਹਿਲਾਂ ਸਾਡਾ ਵੀਰ ਸਾਜ ਤੇ ਅਫਸਾਨਾ ਖਾਨ, ਸਾਰੇ ਜਣੇ ਆਪਣੀ ਜੀਭਾਂ ਨੂੰ ਪਵਿੱਤਰ ਕਰਿਓ, ਜੈਕਾਰਾ ਲਾਉਣਾ, ਜੈਕਾਰਾ ਹਰ ਇੱਕ ਸਹਾਰੇ ਕਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਬਹੁਤ welcome ਕਰਦੇ ਹਾਂ ਜੀ ਅਫਸਾਨਾ ਤੇ ਸਾਜ ਦੀ ਫੈਮਿਲੀ ਵੱਲੋਂ ਸਾਡਾ ਭਰਾ ਸਿੱਧੂ, ਉਹਨਾਂ ਦੇ ਮੰਮੀ ਜੀ, ਉਹਨਾਂ ਦੇ ਪਾਪਾ ਜੀ ਬਰਕਾਨ ਖਿੱਲਾ ਜੀ। ਸੋ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ welcome ਕਰਦੇ ਹਾਂ ਪੂਰੀ ਫੈਮਿਲੀ ਵੱਲੋਂ। ਇੱਕ ਵਾਰ ਮਾਤਾ ਚਰਨ ਕੌਰ ਜੀ, ਉਹਨਾਂ ਦੇ ਫਾਦਰ ਸਾਹਿਬ, ਸਾਡਾ ਵੀਰ ਸਿੱਧੂ ਜਿਹੜਾ ਅੱਜ ਦੁਨੀਆ ਦੇ ਵਿੱਚ ਨਾਮ ਨਹੀਂ ਪਰ ਪੰਜਾਬ ਨੂੰ ਬਹੁਤ ਵੱਡੀ ਦੇਣ ਦੇ ਕੇ ਗਿਆ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਜਿੰਨੇ ਵੀ ਖੜੇ ਉਹਦੇ ਵਾਸਤੇ। Welcome ਕਰ ਦਿਓ, ਜੀ ਆਇਆਂ ਕਰ ਦਿਓ। ਸੋ ਪ੍ਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਇੰਨੀ ਛੋਟੀ ਉਮਰ ਦੇ ਵਿੱਚ ਐਡਾ ਨਾਮ ਤੇ ਐਡਾ ਲੈਜੈਂਡ ਕਹਾਉਣਾ ਬਹੁਤ ਬੜੀ ਗੱਲ ਹੈ। ਵਾਹਿਗੁਰੂ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਸੋ ਸਬਰ ਹੈ, ਸ਼ੁਕਰਾਨਾ ਮਾਂ ਬਾਪ ਨੂੰ ਕਰਨ ਦੀ ਤੌਫੀਕ ਅਤਾ ਫਰਮਾਵੇ। ਸੋ ਸਾਜ ਤੇ ਅਫਸਾਨਾ ਪੂਰੀ ਫੈਮਿਲੀ ਵੱਲੋਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ welcome ਕਰਦੇ ਹਾਂ ਸਾਰਿਆਂ ਦਾ ਜੀ। ਜਿੰਨੇ ਵੀ ਤੁਸੀਂ ਪੰਡਾਲ ਦੇ ਪਿੱਛੇ ਖੜੇ ਹੋ, ਜਿਨ੍ਹਾਂ ਨੇ ਬ੍ਰੇਕਫਾਸਟ, ਡਿਨਰ ਵਗੈਰਾ ਜਾਂ ਕੁਝ ਵੀ ਖਾ ਪੀ ਲਿਆ ਸਾਰਿਆਂ ਨੇ, ਸੋ ਪਲੀਜ਼ ਗੁਜ਼ਾਰਿਸ਼ ਹੈ ਕਿ ਪੰਡਾਲ ਵਿੱਚ ਆ ਕੇ ਬੈਠੋ ਤਾਂ ਕਿ ਸਾਰੀ ਸੰਗਤ ਜੀ ਜਿਹੜੀ ਚੌਂਕੀ ਕਰਵਾਈ ਆਪਾਂ ਸਾਰਿਆਂ ਨੇ ਬਲੇਸਿੰਗ ਲੈ ਕੇ ਜਾਣੀ ਹੈ। ਹੰਸਲ ਹਯਾਤ ਜੀ, ਸੋ ਸਾਰੀ ਰਾਤ ਸਾਈਂ ਜੀ ਦਾ ਗੁਣਗਾਨ ਕਰਨਗੇ, ਸਾਰਿਆਂ ਨੇ ਬਲੇਸਿੰਗ ਲੈਣੀ ਹੈ, ਆਸ਼ੀਰਵਾਦ ਲੈਣਾ ਉਹਨਾਂ ਦਾ। ਇਹਨਾਂ ਦਾ ਜੀ ਆਇਆਂ ਕਰਦੇ ਹਾਂ ਸਿੱਧੂ ਦੇ ਮਾਤਾ ਪਿਤਾ ਜੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ, ਇੱਕ ਛੋਟਾ ਸਾਡਾ ਭਰਾ ਜਿਹੜਾ ਧਰਤੀ ਨੂੰ ਉੱਠ ਕੇ ਜਿਹਨੇ ਪੂਰੇ ਪੰਜਾਬ ਦਾ ਨਹੀਂ, ਪੂਰੇ ਪੰਜਾਬ 'ਚ ਨਹੀਂ, ਪੂਰੇ ਵਰਲਡ 'ਚ ਆਪਣੇ ਪੰਜਾਬੀਅਤ ਦਾ, ਆਪਣੀ ਗਾਇਕੀ ਦਾ ਨਾਮ ਰੌਸ਼ਨ ਕੀਤਾ ਹੈ। ਸੋ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਰਦੇ ਹਾਂ, welcome ਕਰਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ ਜੀ।
ਸੋ ਸਪੈਸ਼ਲੀ ਬਾਈ ਸਿੰਗਰ ਬਲਕਾਰ ਵਕੀਲਾ ਜੀ ਪਹੁੰਚੇ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਰਦੇ ਹਾਂ, welcome ਕਰਦੇ ਹਾਂ, ਮੋਸਟ welcome ਪੂਰੀ ਆਲ ਫੈਮਿਲੀ ਵੱਲੋਂ।
ਆਜੋ, ਫਿਰ ਬਾਅਦ ਚ ਕਰ ਲਾਂਗੇ।
ਸੋ ਮੇਰੀ ਗੁਜ਼ਾਰਿਸ਼ ਹੈ, ਜਿਹੜੀ ਮੇਰੀ ਭੈਣ ਅਫਸਾਨਾ ਖਾਨ ਜਾਂ ਸਾਜ ਵੀਰਾ, ਉਹਨਾਂ ਦੀ ਫੈਮਿਲੀ ਦੇ ਵਿੱਚੋਂ ਆ ਕੇ ਪਲੀਜ਼ ਮੈਨੂੰ ਇੱਕ ਜਣਾ ਜ਼ਰੂਰ ਮਿਲਿਓ ਜੀ।